ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਜਿਸ ਵੇਲੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਲਾ ਕੇ ਭਾਰਤ ਦਾ ਸੰਵਿਧਾਨ ਲਿਖਿਆ, ਤਾਂ ਉਸ ਵਿੱਚ ਉਹਨਾਂ ਨੇ ਸਾਰੇ ਦੱਬੇ ਕੁਚਲੇ ਲੋਕਾਂ ਨੂੰ ਇਹ ਅਧਿਕਾਰ ਦਿੱਤੇ ਕਿ ਉਹ ਪੜ੍ਹ ਲਿਖ ਕੇ ਨੌਕਰੀ ਤੇ ਜਾ ਸਕਣ, ਕਾਰੋਬਾਰ, ਬਿਜ਼ਨਸ, ਵਪਾਰ ਕਰ ਸਕਣ ਔਰ ਮਹਿਲਾਵਾਂ ਨੂੰ ਵੀ ਜਿਹੜਾ ਅਧਿਕਾਰ ਦਿੱਤਾ ਹੈ। ਉਹਨਾਂ ਨੇ ਉਹਦੇ ਵਿੱਚ ਇੱਕ ਖਾਸ ਗੱਲ ਕਹੀ ਸੀ ਕਿ pay back to the society, ਕਿ ਮੈਂ ਇਸ ਦੇਸ਼ ਦੇ ਵਿੱਚ ਦੱਬੇ ਕੁਚਲੇ ਲੋਕਾਂ ਨੂੰ ਸੰਵਿਧਾਨਿਕ ਅਧਿਕਾਰ ਦੇ ਕੇ ਇਸ ਲਾਇਕ ਬਣਾ ਦਿੱਤਾ ਹੈ ਕਿ ਉਹਨਾਂ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਹੋਊ। ਉਹਨਾਂ ਨੂੰ ਜੇ ਮੈਂ ਇੰਨੀ ਕੁਰਬਾਨੀ ਕਰਕੇ ਦੇਸ਼ ਦਾ ਸੰਵਿਧਾਨ ਬਣਾਇਆ, ਤਾਂ ਮੈਂ ਮੇਰੇ ਚਾਰ ਬੱਚੇ ਭੁੱਖ ਨਾਲ, ਬਿਮਾਰੀ ਨਾਲ ਮਰ ਗਏ ਔਰ ਘਰ ਵਾਲੀ ਵੀ ਬਿਮਾਰੀ ਨਾਲ ਮਰ ਗਈ, ਮਾਤਾ ਜੀ। ਤਾਂ ਮੈਂ ਇਸ ਕਰਕੇ ਸਾਰੀ ਕੁਰਬਾਨੀ ਕੀਤੀ ਕਿ ਤੁਸੀਂ ਕਾਮਯਾਬ ਹੋ ਜਾਓ, ਤੁਹਾਨੂੰ ਸੰਵਿਧਾਨਿਕ ਅਧਿਕਾਰ ਮਿਲ ਜਾਣ ਭਾਰਤ ਦੇਸ਼ 'ਚ ਔਰ ਤੁਸੀਂ ਇਸ ਦੇਸ਼ ਦੇ ਦੱਬੇ ਕੁਚਲੇ ਲੋਕਾਂ ਨੂੰ ਉੱਪਰ ਉੱਠ ਉਠਾ ਸਕੋ ਉਠਾ ਸਕੋ। ਉਹਨੂੰ pay back to the society ਕਹਿੰਦੇ ਆ। ਤੇ ਸਾਡੇ ਸਮਾਜ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ, ਅੱਜ ਬਾਬਾ ਸਾਹਿਬ ਅੰਬੇਡਕਰ ਦਾ ਉਨਾਹਠਵਾਂ, ਲਗਭਗ ਉਨੱਤਰਵਾਂ ਉਹਨਾਂ ਦਾ ਪਰਿਨਿਰਵਾਣ ਦਿਵਸ ਹੈ, ਤੇ ਹੁਣੀ ਅਕਲ ਕਰ ਲਓ ਔਰ ਆਪਣੇ ਸਮਾਜ ਨੂੰ ਉਹਨਾਂ ਦੀ ਸੇਵਾ ਕਰੋ, ਉਹਨਾਂ ਨੂੰ ਉੱਪਰ ਚੁੱਕੋ, ਉਹਨਾਂ ਦੀ ਮਦਦ ਕਰੋ, ਤਾਂ ਕਿ ਬਾਬਾ ਸਾਹਿਬ ਅੰਬੇਡਕਰ ਦਾ ਦਿੱਤਾ ਹੋਇਆ ਫਰਮਾਨ ਪੂਰਾ ਹੋ ਸਕੇ। ਮੈਂ ਇਹੋ ਹੀ ਉਹਨਾਂ ਦੇ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੋਇਆ ਸਮਾਜ ਨੂੰ ਅਪੀਲ ਕਰਦਾ।